ਬੱਚਿਆਂ ਦੇ ਨਾਲ-ਨਾਲ ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਬਚਾਉਣ ਦੇ ਮਕਸਦ ਨਾਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਖੋਥੜਾਂ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਵੱਲੋਂ ਸਮੂਹ ਪ੍ਰਵਾਸੀ ਭਾਰਤੀਆਂ ਤੇ ਨਗਰ ਪੰਚਾਇਤ ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਹਿਲਾ seven side night football tournament ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਟੂਰਨਾਮੈਂਟ ਦੇ ਆਖਰੀ ਦਿਨ ਮੁੱਖ ਮਹਿਮਾਨ ਵਜੋਂ ਹਰਚਰਨ ਸਿੰਘ ਮੰਡੇਰ ਲੰਬੜਦਾਰ ਅਤੇ ਮਾਤਾ ਚੰਦਨ ਕੌਰ ਦਾ ਪਰਿਵਾਰ ਸ਼ਾਮਲ ਹੋਇਆ, ਜਿਨ੍ਹਾਂ ਦਾ ਪ੍ਰਬੰਧਕਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਟੂਰਨਾਮੈਂਟ ਦੌਰਾਨ ਅੰਡਰ ਪੰਦਰਾਂ ਸਾਲ ਬੱਚਿਆਂ ਦੇ ਹੋਏ ਮੁਕਾਬਲੇ ਦਾ ਉਦਘਾਟਨ ਆਏ ਹੋਏ ਮਹਿਮਾਨਾਂ ਵੱਲੋਂ ਕੀਤਾ ਗਿਆ। ਬੱਚਿਆਂ ਦੇ ਹੋਏ ਇਸ ਮੈਚ ਵਿੱਚ ਪਿੰਡ ਖੁਰਮਪੁਰ ਦੀ ਟੀਮ ਨੇ ਪਿੰਡ ਖੋਥੜਾਂ ਦੀ ਟੀਮ ਨੂੰ ਹਰਾ ਕੇ ਕੱਪ ਤੇ ਕਬਜ਼ਾ ਕੀਤਾ, ਜਦਕਿ ਮੁੱਖ ਫਾਈਨਲ ਮੁਕਾਬਲਾ ਪਿੰਡ ਖੋਥੜਾਂ ਅਤੇ ਡੁਮੇਲੀ ਵਿਚਕਾਰ ਹੋਇਆ, ਜਿਸ ਵਿੱਚ ਦੋਵੇਂ ਟੀਮਾਂ ਬਰਾਬਰ ਰਹੀਆਂ ਤੇ ਦੋਵੇਂ ਟੀਮਾਂ ਨੂੰ ਜੇਤੂ ਕਰਾਰ ਦਿੰਦੇ ਹੋਏ ਛਿਆਲੀ ਛਿਆਲੀ ਹਜ਼ਾਰ ਰੁਪਏ ਦਾ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਨ੍ਹਾਂ ਇਨਾਮਾਂ ਦੀ ਵੰਡ ਹਰਚਰਨ ਸਿੰਘ ਮੰਡੇਰ ਲੰਬੜਦਾਰ ਵੱਲੋਂ ਕੀਤੀ ਗਈ। ਇਸ ਤੋਂ ਇਲਾਵਾ ਰੱਸਾਕਸ਼ੀ ਅਤੇ ਦੰਦਾਂ ਨਾਲ ਥਾਰ ਖਿੱਚਣ ਦਾ ਮੁਕਾਬਲਾ ਵੀ ਦਰਸ਼ਕਾਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਸੀ। ਇਸ ਤੋਂ ਇਲਾਵਾ ਕਮੇਟੀ ਵੱਲੋਂ ਜੋੜਾ ਬ੍ਰਦਰਜ਼ ਅਤੇ ਪਰਮ ਸਿੰਘ ਨੂੰ ਐਲ ਸੀ ਡੀ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਬਲਿਹਾਰ ਸਿੰਘ ਅਤੇ ਪੰਜਾਬ ਪੁਲਿਸ ਦੇ ਜਵਾਨ ਸੁਖਜੀਤ ਸਿੰਘ ਰਾਣਾ ਨੇ ਦੱਸਿਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਮਕਸਦ ਨਾਲ ਹੀ ਇਹ ਪਹਿਲਾ ਟੂਰਨਾਮੈਂਟ ਕਰਵਾਇਆ ਗਿਆ ਹੈ, ਜਿਸ ਵਿੱਚ ਲੜਕੀਆਂ ਦਾ ਸ਼ੋਅ ਮੈਚ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਰਿਹਾ। ਉਹਨਾਂ ਇਸ ਟੂਰਨਾਮੈਂਟ ਵਿੱਚ ਸਹਿਯੋਗ ਦੇਣ ਵਾਲੇ ਸਾਰੇ ਹੀ ਪ੍ਰਵਾਸੀ ਭਾਰਤੀਆਂ, ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਸਾਬਕਾ ਨੈਸ਼ਨਲ ਕੋਚ ਕਸ਼ਮੀਰਾ ਸਿੰਘ, ਸੀਆਰਪੀਐਫ ਦੇ ਸਾਬਕਾ ਕੋਚ ਅਵਤਾਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਮੌਜੂਦ ਸਨ।
ਸ਼੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਵੱਲੋਂ ਪਹਿਲਾ ਸੈਵਨ ਸਾਈਡ ਫੁੱਟਬਾਲ ਟੂਰਨਾਮੈਂਟ ਜੋ ਕਰਵਾਇਆ ਜਾ ਰਿਹਾ, ਉਹ ਸ਼ਹੀਦ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਮਰਪਿਤ ਕੀਤਾ ਅਸੀਂ ਅਤੇ ਉਹਨਾਂ ਦੇ ਵਿੱਚ ਅੱਜ ਦਾ ਜੋ ਫਾਈਨਲ ਦਿਨ ਚੱਲਦਾ ਆ। ਪਹਿਲਾਂ ਬੱਚਿਆਂ ਦਾ ਮੈਚ ਹੋਇਆ, ਫਿਰ ਉਸ ਤੋਂ ਬਾਅਦ ਲੜਕੀਆਂ ਦਾ ਮੈਚ ਹੋਇਆ, ਹੁਣ ਫਾਈਨਲ ਚੱਲਦਾ ਪਿਆ। ਉਹਦੇ ਵਿੱਚ ਜੋ ਫਾਈਨਲ ਮੁਕਾਬਲੇ ਦਾ ਫੁੱਟਬਾਲ ਦਾ ਖੋਥੜਾਂ ਅਤੇ ਆਪਣੇ ਡੁਮੇਲੀ ਦਾ ਚੱਲਦਾ, ਉਹਦਾ ਪਹਿਲਾ ਇਨਾਮ ਜਿਹੜਾ ਆ ਉਹ ਇਕਵੰਜਾ ਹਜ਼ਾਰ ਆ, ਸੈਕਿੰਡ ਇਕਤਾਲੀ ਹਜ਼ਾਰ ਆ। ਇਹ ਜੋ ਇਨਾਮ ਹੈ ਹਰਚਰਨ ਸਿੰਘ ਜੀ ਲੰਬੜਦਾਰ, ਉਹਨਾਂ ਦਾ ਪਰਿਵਾਰ ਯੂ ਐਸ ਏ ਵੱਲੋਂ ਦਿੱਤਾ ਜਾਣਾ ਹੈ, ਦੋ ਇਨਾਮ ਦਿੱਤੇ ਜਾਣੇ ਆ। ਉਸ ਤੋਂ ਬਾਅਦ ਜੋ ਬੱਚਿਆਂ ਦਾ ਇਨਾਮ ਹੈ, ਉਸ ਮਾਤਾ ਸਵਰਗਵਾਸੀ ਚਰਨ ਕੌਰ ਜੀ ਵੱਲੋਂ ਪਰਿਵਾਰ ਵੱਲੋਂ ਦਿੱਤਾ ਜਾਣਾ ਆ। ਇਹ ਲਗਾਤਾਰ ਪੰਜ ਦਿਨ ਟੂਰਨਾਮੈਂਟ ਚੱਲਿਆ, ਅੱਜ ਉਸ ਦਾ ਫਾਈਨਲ ਦਿਨ ਆ। ਸੋ ਫਾਈਨਲ ਮੈਚ ਚੱਲਦਾ ਹੈ ਜੀ ਅਤੇ ਸਮੇਂ ਸਾਰਿਆਂ ਦਾ ਧੰਨਵਾਦ ਕਰਦਾ ਦੂਰੋਂ ਨੇੜੇ ਆਇਆ ਚੀਫ ਗੈਸਟਾਂ ਦਾ, ਟਿਵਾਣਾ ਸਾਹਿਬ ਜੀ ਦਾ ਅਤੇ ਮੰਡੇਰ ਫੈਮਿਲੀ ਦਾ ਅਤੇ ਮਾਤਾ ਚੰਦਰ ਕੌਰ ਫੈਮਿਲੀ ਦਾ, ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਕੀਤਾ ਜੀ। ਧੰਨਵਾਦ।